ਬੋਲੇ, ਕਈ ਤਾਂ ਯੂਹੰਨਾ ਬਪਤਿਸਮਾ ਦੇਣ ਵਾਲਾ ਕਹਿੰਦੇ ਹਨ।
ਹਾਂ, ਕਈ ਤਾਂ ਯੂਹੰਨਾ ਬਪਤਿਸਮਾ ਦੇਣ ਵਾਲਾ ਕਹਿੰਦੇ ਆ। ਯੂਹੰਨਾ ਬਪਤਿਸਮਾ ਦੇਣ ਵਾਲਿਆਂ ਨੇ ਰਾਜੇ ਹੇਰੋਦੇਸ ਨੂੰ ਕਿਹਾ ਸੀਗਾ ਕਿ ਭਈ ਇਹ ਕੰਮ ਜਿਹੜੇ ਤੂੰ ਕਰਦਾ, ਇਹ ਕੰਮ ਚੰਗੇ
ਨਹੀਂ।
ਅੱਜ ਵੀ ਕਈ ਪਾਦਰੀ ਅਗਰ ਉੱਠ ਕੇ ਕਹਿਣ ਮੋਦੀ ਨੂੰ ਕਿ ਭਈ ਜਿਹੜੇ ਤੂੰ ਕੰਮ ਕਰਦਾ ਆ ਜਾਂ ਜਿਹੜੇ ਤੇਰੇ ਰਾਜ ਵਿੱਚ ਕੰਮ ਹੋ ਰਹੇ ਆ, ਇਹ ਕੰਮ ਚੰਗੇ ਨਹੀਂ। ਜਾਂ ਪੰਜਾਬ ਦੀ ਗੌਰਮੈਂਟ ਭਗਵੰਤ ਮਾਨ ਨੂੰ ਕਵੇ ਭਈ ਤੇਰੇ ਰਾਜ ਵਿੱਚ ਜਿਹੜੇ ਕੰਮ ਹੋ ਰਹੇ ਆ, ਇਹ ਕੰਮ ਚੰਗੇ ਨਹੀਂ, ਤੇ ਇਹ ਲਿਖਿਆ ਜਾਣਾ ਇਤਿਹਾਸ ਦੇ ਵਿੱਚ। ਜਿਵੇਂ ਉਹ ਇਤਿਹਾਸ ਵਿੱਚ ਗੱਲ ਲਿਖੀ ਗਈ, ਯੂਹੰਨਾ ਬਪਤਿਸਮਾ ਦੇਣ ਵਾਲੀ ਗੱਲ ਲਿਖੀ ਗਈ, ਅੱਜ ਵੀ ਇਤਿਹਾਸ ਵਿੱਚ ਇਹ ਗੱਲ ਲਿਖੀ ਜਾਣੀ ਆ। ਕਿਉਂ? ਕਿਉਂਕਿ ਅਸੀਂ ਵੇਖਦੇ ਹਾਂ ਕਿ ਮੀਡੀਆ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਕਿਵੇਂ ਕਿਵੇਂ ਲੋਕਾਂ ਨੂੰ ਜਿਹੜਾ ਆ ਉਹਨਾਂ ਉੱਤੇ ਅਲੱਗ-ਅਲੱਗ ਕਿਸਮ ਦੇ ਕਾਨੂੰਨ ਬਣਾਏ ਜਾ ਰਹੇ ਆ। ਪਿੰਡਾਂ ਦੇ ਵਿੱਚ ਦੱਸਿਆ ਜਾਂਦਾ ਕਿ ਈਸਾਈਆਂ ਦਾ ਅਗਰ ਕੋਈ ਮਰ ਜਾਵੇ ਨਾ, ਉਹ ਸਾਡੇ ਕਬਰਸਤਾਨ ਵਿੱਚ ਉਹਨੂੰ ਅਸੀਂ ਦੱਬਣ ਨਹੀਂ ਦੇਣਾ, ਜਲਾ ਤਾਂ ਸਕਦੇ ਪਰ ਦੱਬਣ ਦੇਣਾ। ਕਈਆਂ ਪਿੰਡਾਂ ਵਿੱਚ ਕਾਨੂੰਨ ਹੀ ਬਣ ਗਿਆ। ਤੇ ਇਹ ਵੀ ਕਹਿੰਦੇ ਅਗਰ ਕੋਈ ਮਰ ਗਿਆ, ਉਹਨਾਂ ਦੇ ਖੁਸ਼ੀ ਗਮੀ ਦਾ ਕੋਈ ਮੌਕਾ ਆ ਗਿਆ ਤੇ ਕੋਈ ਵੀ ਪਾਠੀ ਉਹਨਾਂ ਦੇ ਘਰ ਵਿੱਚ ਜਾ ਕੇ ਅਰਦਾਸ ਕਰ ਸਕਦਾ। ਮੈਂ ਕਹਿੰਦਾ ਸਾਨੂੰ ਅਰਦਾਸ ਦੀ ਲੋੜ ਹੀ ਨਹੀਂ, ਸਾਡੇ ਤਾਂ ਰੋਜ਼ ਅਰਦਾਸਾਂ ਹੁੰਦੀਆਂ। ਬੋਲੋ ਹਾਲੇਲੂਇਆ। ਅਸੀਂ ਤਾਂ ਆਪ ਬਥੇਰੀਆਂ ਅਰਦਾਸਾਂ ਕਰ ਲੈਂਦੇ ਹਾਂ, ਸਾਨੂੰ ਸਾਰੀਆਂ ਅਰਦਾਸਾਂ ਆਉਂਦੀਆਂ। ਕੋਈ ਜੰਮ ਪਿਆ ਆ, ਉਹਦੇ ਉੱਪਰ ਸਾਨੂੰ ਪਤਾ ਕਿਹੜੀ ਅਰਦਾਸ ਕਰਨੀ ਹੈ, ਕਿਹੜੀ ਪ੍ਰੇਅਰ ਕਰਨੀ ਹੈ। ਕੋਈ ਕਿਸੇ ਦੀ ਸ਼ਾਦੀ ਹੈ, ਸਾਨੂੰ ਉਹ ਵੀ ਪਤਾ ਉਹਦੀ ਸ਼ਾਦੀ ਉੱਤੇ ਕਿਹੜਾ ਅਸੀਂ ਕਲਾਮ ਪੜ੍ਹਨਾ। ਅਗਰ ਕੋਈ ਮਰ ਗਿਆ ਆ, ਪ੍ਰਭੂ ਵਿੱਚ ਸੌਂ ਗਿਆ, ਸਾਨੂੰ ਇਹ ਵੀ ਪਤਾ ਕਿ ਉਹਦੇ ਮਰਨ ਦੇ ਉੱਪਰ ਕਿਹੜੀ ਅਰਦਾਸ ਅਸੀਂ ਕਰਨੀ ਹੈ, ਕਿਹੜੀ ਪ੍ਰੇਅਰ ਅਸੀਂ ਕਰਨੀ। ਸਾਨੂੰ ਉਹਨਾਂ ਦੀਆਂ ਪ੍ਰੇਅਰਾਂ ਦੀ ਕੋਈ ਵੀ ਲੋੜ ਨਹੀਂ। ਇਹ ਇਤਿਹਾਸ ਵਿੱਚ ਲਿਖਿਆ ਜਾਣਾ। ਤੇ ਪ੍ਰਭੂ ਨੇ ਪੁੱਛਿਆ, ਲੋਕੀ ਮਨੁੱਖ ਦੇ ਪੁੱਤਰ ਦੇ ਬਾਰੇ ਕੀ ਕਹਿੰਦੇ ਆ? ਤੇ ਪ੍ਰਭੂ ਯਿਸੂ ਮਸੀਹ ਦੇ ਬਾਰੇ ਜਦੋਂ ਚੇਲਿਆਂ ਨੂੰ ਦੱਸਿਆ ਵੀ ਕੋਈ ਲੋਕ ਕਹਿੰਦੇ ਆ ਵੀ ਉਹ ਯੂਹੰਨਾ ਫਿਰ ਵਾਪਸ ਆ ਗਿਆ, ਜਿੰਦਾ ਹੋ ਗਿਆ। ਬੋਲੋ ਹਾਲੇਲੂਇਆ। ਲੋਕੀ ਇੰਨਾ ਡਰਦੇ ਸੀ ਯੂਹੰਨਾ ਤੋਂ, ਲੋਕੀ ਡਰਦੇ ਸੀਗੇ ਵੀ ਯੂਹੰਨਾ ਨੂੰ ਮਰਿਆ ਸੀ, ਉਹ ਫਿਰ ਆ ਗਿਆ। ਯੂਹੰਨਾ ਤਾਂ ਮਰ ਗਿਆ ਸੀਗਾ ਤੇ ਫਿਰ ਆ ਗਿਆ, ਜਿੰਦਾ ਹੋ ਗਿਆ। ਤੇ ਪ੍ਰਭੂ ਨੂੰ ਕਿਹਾ ਚੇਲਿਆਂ ਨੇ ਵੀ ਕਈ ਕਹਿੰਦੇ ਵੀ ਯੂਹੰਨਾ ਆ, ਯੂਹੰਨਾ ਦਾ ਇੰਨਾ ਡਰ ਸੀ। ਅੱਜ ਵੀ ਕਈਆਂ ਪਾਦਰੀਆਂ ਦਾ ਕਈਆਂ ਨੂੰ ਬਹੁਤ ਡਰ ਆ, ਹੈ ਨਾ। ਕਈ ਤਾਂ ਗੱਲ ਹੀ ਨਹੀਂ ਕਰਦੇ ਪਾਦਰੀਆਂ ਨਾਲ, ਨਹੀਂ ਬਈ ਇਹਨੂੰ ਸਾਰਾ ਹੀ ਬਾਈਬਲ ਪਤਾ, ਇਹਨੂੰ ਬਾਈਬਲ ਦੇ ABC ਸਾਰੀ ਪਤਾ ਆ, ਇਹਨੇ ਜਵਾਬ ਸਾਨੂੰ ਬੜੇ ਦੇਣੇ ਆ। ਤੇ ਕਈ ਉਹਨਾਂ ਨੇ ਗੱਲਬਾਤ ਕਰਦੇ ਜਿਹਨਾਂ ਨੂੰ ਕੋਈ ਜਵਾਬ ਦੇਣਾ ਆਉਂਦਾ। ਅੱਜ ਅਸੀਂ ਵੇਖਦੇ ਹਾਂ ਬਹੁਤ ਸਾਰੇ ਲੋਕਾਂ ਨੂੰ ਉਹ ਆਪਣੇ ਇੰਟਰਵਿਊ ਲੈਂਦੇ ਆ, ਗੱਲਾਂ ਬਾਤਾਂ ਕਰਦੇ ਆ, ਤੇ ਕਈ ਵਾਰ ਉਹਨਾਂ ਨੂੰ ਉਹ ਸਵਾਲ ਜਦੋਂ ਜਵਾਬ ਪੁੱਛਦੇ ਆ ਨਾ, ਸਵਾਲ ਕਰਦੇ ਆ, ਤਾਂ ਉਹ ਜਵਾਬ ਸਾਨੂੰ ਆਉਂਦਾ ਹੁੰਦਾ, ਪਰ ਜਿਹੜਾ ਸਾਹਮਣੇ ਬੰਦਾ ਬੈਠਾ ਉਹਨੂੰ ਜਵਾਬ ਹੀ ਨਹੀਂ ਆਉਂਦਾ ਹੁੰਦਾ, ਹੈ ਨਾ। ਉਹ ਬਿਠਾਉਂਦੇ ਵੀ ਕਈ ਵਾਰ ਉਹਨਾਂ ਨੂੰ ਹੀ ਆ ਜਿਹਨਾਂ ਦੇ ਪੂਰੇ ਸਵਾਲਾਂ ਦੇ ਜਵਾਬ ਆਉਂਦੇ ਨੇਗੇ। ਸੋ ਯੂਹੰਨਾ ਦਾ ਇੰਨਾ ਡਰ ਲੋਕਾਂ ਨੂੰ ਪਿਆ ਹੋਇਆ ਸੀਗਾ, ਕਿਉਂਕਿ ਯੂਹੰਨਾ ਜਦੋਂ ਬੋਲਦਾ ਸੀ ਨਾ ਤੇ ਸੱਚ ਰੁਕਦਾ ਹੀ ਨਹੀਂ ਸੀ ਉਹਦੇ ਕੋਲੋਂ, ਸੱਚੀ ਗੱਲ ਬੋਲ ਦਿੰਦਾ ਹੁੰਦਾ ਸੀਗਾ। ਸੋ ਯੂਹੰਨਾ ਨੇ ਜਿਹੜਾ ਸੱਚ ਬੋਲਿਆ, ਉਹ ਰਾਜੇ ਹੇਰੋਦੇਸ ਨੂੰ ਇੰਨੀ ਤਕਲੀਫ ਨਹੀਂ ਹੋਈ, ਪਰ ਉਹਦੀ ਬੀਵੀ ਨੂੰ ਤਕਲੀਫ ਹੋ ਗਈ, ਕਿਉਂਕਿ ਉਹਦੀ ਬੀਵੀ ਦਾ ਵਿੱਚ ਨਾਮ ਸੀ।
ਸੋ ਇਸ ਕਰਕੇ ਰਾਜੇ ਹੇਰੋਦੇਸ ਨੇ ਆਪਣੇ ਭਰਾ ਦੀ ਬੀਵੀ ਨੂੰ ਰੱਖਿਆ ਹੋਇਆ ਸੀਗਾ ਤੇ ਉਹਨੂੰ ਬੜੀ ਤਕਲੀਫ ਹੋਈ ਤੇ ਉਹਨੇ ਫਿਰ ਰਾਜੇ ਦੇ ਕੋਲੋਂ ਜਿਹੜਾ ਸੀ ਯੂਹੰਨਾ ਬਪਤਿਸਮਾ ਦੇਣ ਵਾਲਾ ਸਿਰ ਮੰਗ ਲਿਆ। ਬੋਲੋ ਹਾਲੇਲੂਇਆ। ਤੇ ਯੂਹੰਨਾ ਸ਼ਹੀਦ ਹੋ ਗਏ। ਕੀ ਹੋ ਗਿਆ ਯੂਹੰਨਾ? ਯੂਹੰਨਾ ਹੀ ਨਹੀਂ ਸ਼ਹੀਦ ਹੋਇਆ, ਪਤਰਸ ਵੀ ਸ਼ਹੀਦ ਹੋਇਆ। ਤੇ ਉਹਨਾਂ ਦੀ ਸ਼ਹੀਦੀ ਤੇ ਸਾਨੂੰ ਦੁੱਖ ਹੁੰਦਾ ਕਿ ਖੁਸ਼ੀ ਹੁੰਦੀ? ਪ੍ਰਭੂ ਯਿਸੂ ਮਸੀਹ ਕੁਰਬਾਨ ਹੋ ਗਏ ਤੇ ਪ੍ਰਭੂ ਯਿਸੂ ਮਸੀਹ ਦੀ ਕੁਰਬਾਨੀ ਤੇ ਸਾਨੂੰ ਦੁੱਖ ਹੈ ਕਿ ਖੁਸ਼ੀ ਹੈ? ਹੈ ਨਾ? ਬਹੁਤੇ ਲੋਕੀ ਕੀ ਕਰਦੇ ਆ, ਸਾਡਾ ਮਰ ਗਿਆ ਤੇ ਸਾਨੂੰ ਬਹੁਤ ਤਕਲੀਫ ਆ, ਸਾਡਾ ਮਰ ਗਿਆ, ਸਾਨੂੰ ਜਿਹੜਾ ਉਹ ਸੋਗ ਆ, ਦੁੱਖ ਆ। ਪਰ ਅਸੀਂ ਕੀ ਕਹਿੰਦੇ ਆ? ਅਸੀਂ ਰੱਬ ਦਾ ਧੰਨਵਾਦ ਕਰਦੇ ਜੋ ਪਰਮੇਸ਼ਰ ਨੇ ਆਪਣੇ ਪੁੱਤਰ ਦੀ ਕੁਰਬਾਨੀ ਕੀਤੀ। ਉਹਦੀ ਕੁਰਬਾਨੀ ਦਾ ਅਸੀਂ ਰੱਬ ਦਾ ਧੰਨਵਾਦ ਕਰਦੇ ਹਾਂ। ਉਹਦੀ ਕੁਰਬਾਨੀ ਦਾ, ਪ੍ਰਭੂ ਯਿਸੂ ਮਸੀਹ ਦੀ ਕੁਰਬਾਨੀ ਦਾ ਅਸੀਂ ਰੱਬ ਦਾ ਸ਼ੁਕਰ ਕਰਦੇ ਹਾਂ ਕਿ ਅਸੀਂ ਮਰ ਜਾਣਾ ਸੀਗਾ। ਜੇ ਪ੍ਰਭੂ ਯਿਸੂ ਮਸੀਹ ਨਾ ਕੁਰਬਾਨ ਹੁੰਦਾ ਤਾਂ ਅਸੀਂ ਮਰ ਜਾਣਾ ਸੀਗਾ। ਜੇ ਪ੍ਰਭੂ ਯਿਸੂ ਮਸੀਹ ਨਾ ਸਲੀਬ ਤੇ ਮਰਦਾ ਤੇ ਅਸੀਂ ਮਰ ਜਾਣਾ ਸੀਗਾ। ਹੈ ਨਾ? ਗੱਲਾਂ ਥੋੜ੍ਹੀਆਂ ਸਖਤ ਆ। ਪ੍ਰਭੂ ਯਿਸੂ ਮਸੀਹ ਜੇ ਨਾ ਮਰਦੇ ਤੇ ਅਸੀਂ ਮਰ ਜਾਣਾ ਸੀ। ਪ੍ਰਭੂ ਯਿਸੂ ਮਸੀਹ ਮਰੇ ਕਿਉਂਕਿ ਸਾਨੂੰ ਜੀਵਤ ਰੱਖਣ ਦੇ ਵਾਸਤੇ। ਬੋਲੋ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਮਰੇ ਤੇ ਸਾਨੂੰ ਜੀਵਤ ਰੱਖਣ ਦੇ ਵਾਸਤੇ ਮਰੇ ਉਹ। ਆਮੀਨ। ਮੈਂ ਇੱਕ ਗੱਲ ਕਹਿਣਾ ਹੁੰਦਾ ਅਕਸਰ, ਪ੍ਰਭੂ ਨੇ ਮੇਰੇ ਮਨ 'ਚ ਪਾਈਆਂ ਸੀ ਗੱਲਾਂ। ਪ੍ਰਭੂ ਯਿਸੂ ਮਸੀਹ ਜਦੋਂ ਮਰੇ ਨਾ ਤੇ ਪੂਰੀ ਤਿਆਰੀ ਦੇ ਨਾਲ ਮਰੇ ਆ, ਤੇ ਜਦੋਂ ਜੀ ਉੱਠੇ ਤੇ ਪੂਰੀ ਤਿਆਰੀ ਨਾਲ ਜੀ ਉੱਠੇ। ਅਸੀਂ ਵੀ ਜਦੋਂ ਮਰਨਾ ਤੇ ਪੂਰੀ ਤਿਆਰੀ ਦੇ ਨਾਲ, ਪੂਰੀ ਤਿਆਰੀ ਦੇ ਨਾਲ ਮਰਨਾ ਨਾ। ਤਿਆਰੀ ਕਿੱਦਾਂ ਕਰਦੇ ਲੋਕੀ ਅੱਜ ਕੱਲ੍ਹ? ਮੇਕਅਪ ਵਗੈਰਾ ਕਰਕੇ ਨਹੀਂ ਤਿਆਰੀ ਹੋਣਾ, ਕੋਟ ਪੈਂਟ ਪਾ ਕੇ ਇੱਦਾਂ ਨਹੀਂ, ਸੋਹਣੇ ਸੋਹਣੇ ਕੱਪੜੇ ਪਾ ਕੇ ਤਿਆਰ ਹੋਣ ਵਾਲੀ ਗੱਲ ਨਹੀਂ ਹੈਗੀ, ਹੈ ਨਾ। ਜੇ ਜਦੋਂ ਅਸੀਂ ਮਰਨਾ ਤੇ ਪੂਰੀ ਤਿਆਰੀ ਦੇ ਨਾਲ ਮਰਨਾ ਆ, ਉਹਦਾ ਮਤਲਬ ਕੀ ਹੈ ਭਲਾ? ਤੌਬਾ ਕਰਕੇ, ਬਪਤਿਸਮਾ ਲੈ ਕੇ, ਪਵਿੱਤਰ ਆਤਮਾ ਪਾ ਕੇ, ਪ੍ਰਭੂ ਦੇ ਵਚਨ ਤੇ ਚੱਲਦਿਆਂ ਚੱਲਦਿਆਂ, ਪ੍ਰਭੂ ਦੇ ਵਿੱਚ ਚੱਲਦਿਆਂ ਚੱਲਦਿਆਂ ਅਸੀਂ ਸੌਂ ਜਾਣਾ ਆ। ਬੋਲੋ ਹਾਲੇਲੂਇਆ। ਪ੍ਰਭੂ ਵਿੱਚ ਸੌਂ ਜਾਣਾ ਮਤਲਬ ਆ ਕਿ ਜਿਹੜੇ ਸੁੱਤੇ ਆ ਉਹ ਫਿਰ ਜਾਗ ਜਾਗ ਉੱਠਣਗੇ। ਜੇ ਅਸੀਂ ਪੂਰੀ ਤਿਆਰੀ ਨਾਲ ਮਰਾਂਗੇ ਤਾਂ ਪੂਰੀ ਤਿਆਰੀ ਨਾਲ ਜੀ ਵੀ ਉੱਠਾਂਗੇ। ਆਮੀਨ। ਸਾਮੀ ਗੱਲਾਂ ਸਮਝ ਆਉਂਦੀਆਂ? ਔਖੀਆਂ ਤਾਂ ਨਹੀਂ? ਸੋ ਅਸੀਂ ਪੂਰੀ ਤਿਆਰੀ ਦੇ ਨਾਲ ਜਿਹੜਾ ਮਰਨਾ ਆ, ਅਸੀਂ ਮਰਨ ਵਾਸਤੇ ਪੂਰੇ ਤਿਆਰ ਹੋਣਾ ਆ। ਮਰਨ ਵਾਸਤੇ ਕੀ ਹੋਣਾ ਸੀ? ਕੋਈ ਹੁੰਦਾ ਨਹੀਂ ਤਿਆਰ ਮਰਨ ਵਾਸਤੇ ਨਾ, ਪਰ ਅਸੀਂ ਕੀ ਕਰਨਾ? ਪ੍ਰਭੂ ਯਿਸੂ ਮਸੀਹ ਮਰਨ ਵਾਸਤੇ ਤਿਆਰ ਹੋ ਗਏ ਸੀਗੇ। ਮੈਂ ਵੀ ਗੱਲ ਤੁਹਾਨੂੰ ਦੱਸਣਾ, ਪ੍ਰਭੂ ਯਿਸੂ ਮਸੀਹ ਮਰਨ ਵਾਸਤੇ ਕੀ ਹੋ ਗਏ ਸੀਗੇ ਪੂਰੇ? ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਹਿ ਦਿੱਤਾ ਕਿ ਮੈਂ ਯਰੂਸ਼ਲਮ ਵਿੱਚ ਜਾਂਦਾ ਹਾਂ ਤਾਂ ਕਿ ਆਪਣਿਆਂ ਦੇ ਹੱਥੋਂ ਯਹੂਦੀਆਂ ਤੋਂ ਫੜਵਾਇਆ ਜਾਵਾਂ ਤੇ ਸਲੀਬ ਉੱਤੇ ਚੜਾਇਆ ਜਾਵਾਂ। ਬੋਲੋ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਮਰਨ ਦੇ ਵਾਸਤੇ ਤਿਆਰ ਹੋ ਗਏ।
ਤੇ ਅੱਜ ਮਰਨ ਦੇ ਵਾਸਤੇ ਕੋਈ ਤਿਆਰ ਹੁੰਦਾ ਕਿਸੇ ਦੂਜੇ ਵਾਸਤੇ? ਕਹਿਣਾ ਭਾਈ ਦੂਜੇ ਵਾਸਤੇ ਕਿ ਮੈਂ ਆਪਣੇ ਵਾਸਤੇ ਨਾ ਮਰਾਂ, ਦੂਜਿਆਂ ਵਾਸਤੇ ਬਹੁਤ ਦੂਰ ਦੂਰ ਦੀ ਗੱਲ ਹੈ ਨਾ, ਮੈਂ ਤਾਂ ਆਪਣੇ ਵਾਸਤੇ ਨਾ ਮਰਾਂ। ਕਿਸੇ ਵਾਸਤੇ ਕੋਈ ਮਰਦਾ ਨਹੀਂ। ਪ੍ਰਭੂ ਯਿਸੂ ਮਸੀਹ ਦੀ ਕੁਰਬਾਨੀ ਐਸੀ ਹੈ। ਤੇ ਪ੍ਰਭੂ ਯਿਸੂ ਮਸੀਹ ਨੂੰ ਬਹੁਤ ਲੋਕਾਂ ਨੇ ਸਿਰਫ ਸਲੀਬ ਤੇ ਨਹੀਂ ਚਾੜਿਆ, ਸਿੱਧਾ ਸਲੀਬ ਤੇ ਚਾੜ੍ਹ ਦਿੱਤਾ, ਪਹਿਲਾਂ ਕੁੱਟਿਆ ਮਾਰਿਆ ਵੀ ਬੜਾ ਆ, ਬਹੁਤ ਕੁੱਟਿਆ ਮਾਰਿਆ। ਤੇ ਉਹੀ ਪ੍ਰਭੂ ਯਿਸੂ ਮਸੀਹ ਪਰਮੇਸ਼ਰ ਦਾ ਇਕਲੌਤਾ ਪੁੱਤਰ ਆਪਣੇ ਚੇਲਿਆਂ ਦੇ ਨਾਲ ਕੀ ਵਾਰਤਾਲਾਪ ਕਰਦੇ ਆ, ਕੀ ਕਹਿੰਦੇ ਆ? ਲੋਕੀ ਮੇਰੇ ਬਾਰੇ ਵਿੱਚ ਕੀ ਕਹਿੰਦੇ ਆ? ਤੇ ਲੋਕੀ ਕੋਈ ਚੰਗੀਆਂ ਗੱਲਾਂ ਨਹੀਂ ਸੀ ਕਹਿੰਦੇ। ਅੱਜ ਮੁਹੱਲੇ ਵਿੱਚ ਪੁੱਛ ਕੇ ਦੇਖ ਲਓ, ਇੱਕ ਦੂਸਰੇ ਨੂੰ ਪੁੱਛਿਆ ਕਰੋ, ਯਾਰ ਆਹ ਮੁਹੱਲੇ ਵਾਲੇ ਮੇਰੇ ਬਾਰੇ ਕੀ ਕਹਿੰਦੇ ਆ? ਉਹਨਾਂ ਕਹਿਣਾ ਯਾਰ ਬੜਾ ਮਾੜਾ ਕਹਿੰਦੇ ਤੇਰੇ ਵਾਸਤੇ,
ਸਹੀ ਮਾੜੇ।
ਹੈ ਨਾ, ਤੇਰੇ ਵਾਸਤੇ ਨੂੰ ਤਾਂ ਗਾਲਾਂ ਹੀ ਕੱਢਦੇ ਆ। ਚੰਗੇ ਬੰਦੇ ਨੂੰ ਵੀ ਕੋਈ ਚੰਗਾ ਕਹਿੰਦਾ ਨਹੀਂ।
ਨਹੀਂ।
ਚੰਗੇ ਬੰਦੇ ਵਿੱਚ ਨੁਕਸ ਲੱਭਦੇ, ਇਹਨੂੰ ਦੇਖੀਏ ਭਲਾ ਇਹਦੇ ਨੁਕਸ ਕੋਈ ਨੁਕਸ ਹੈਗਾ ਕਿ ਨਹੀਂ ਹੈਗਾ। ਜਿੱਦਾਂ ਦੇ ਅਸੀਂ ਇਹਨੂੰ ਵੀ ਉੱਦਾਂ ਦਾ ਬਣਾ ਦਈਏ, ਹੈ ਨਾ। ਤੇ ਪ੍ਰਭੂ ਨੇ ਕੀ ਕਿਹਾ? ਲੋਕੀ ਮੇਰੇ ਬਾਰੇ ਵਿੱਚ ਕੀ ਕਹਿੰਦੇ ਆ? ਕਦੇ ਪੁੱਛਿਆ? ਕਦੇ ਆਪਾਂ ਕਿਸੇ ਨੇ ਇੱਕ ਦੂਜੇ ਨੂੰ ਪੁੱਛਿਆ ਵੀ ਲੋਕੀ ਮੇਰੇ ਬਾਰੇ ਵਿੱਚ ਕੀ ਕਹਿੰਦੇ? ਮੈਂ ਜਦੋਂ ਦੁਬਈ ਵਿੱਚ ਗਿਆ, ਮੈਂ 97 ਦੇ ਵਿੱਚ ਗਿਆ ਸੀਗਾ ਦੁਬਈ ਦੇ ਵਿੱਚ, ਤੇ ਉਸ ਵੇਲੇ ਸਾਡੇ ਇੱਕ ਸੁਪਰਵਾਈਜ਼ਰ ਸੀਗਾ ਕੇਰਲਾ ਦਾ, ਉਹਦਾ ਨਾਮ ਸੀਗਾ ਫਰੈਂਸਿਸ। ਬੜਾ ਪੜ੍ਹਿਆ ਲਿਖਿਆ ਬੰਦਾ ਸੀਗਾ। ਸੋਨੂੰ ਉਹਨਾਂ ਦਾ ਵੀ ਰਬਾਬ ਪਿਆ ਰਿਹਾ ਉਹ, ਸੋਨੂੰ ਵੀ ਉਸ ਉਹਦੀ ਕੰਪਨੀ 'ਚ ਕੰਮ ਕਰਦੇ ਰਹੇ। ਪਹਿਲਾਂ ਉਹ ਸਾਡੀ ਕੰਪਨੀ ਦਾ ਸੁਪਰਵਾਈਜ਼ਰ ਸੀਗਾ, ਬਾਅਦ 'ਚ ਉਹ ਰਬਾਬ ਬਣ ਗਿਆ। ਸੋ ਅਸੀਂ ਉਹਦੇ ਕੋਲ ਗਏ ਤੇ ਉਹਨੂੰ ਪਤਾ ਲੱਗਿਆ ਵੀ ਅਸੀਂ ਵੀ ਯਾਨੀ ਕਿ ਵਿਸ਼ਵਾਸੀ ਹਾਂ ਤੇ ਅਸੀਂ ਵੀ ਵਿਸ਼ਵਾਸ ਦੇ ਵਿੱਚ ਹਾਂ। ਤੇ ਉਹ ਬੜਾ ਖੁਸ਼ ਹੋਇਆ, ਕਹਿੰਦਾ ਚਲੋ ਇਸ ਕੰਪਨੀ ਵਿੱਚ ਵੀ ਆਪਣੇ ਕ੍ਰਿਸਚਨ ਲੋਕ ਕਾਫੀ ਆ ਗਏ। ਤੇ ਉਹਦੇ ਮਨ ਵਿੱਚ ਬੜਾ ਹੁੰਦਾ ਸੀ, ਉਹ ਕਹਿੰਦਾ ਅਗਰ ਤੁਸੀਂ ਚਾਹੁੰਦੇ ਤੁਹਾਨੂੰ ਅੰਗਰੇਜ਼ੀ ਸਿਖਾਵਾਂ, ਮੈਂ ਤੁਹਾਡੇ ਰੂਮ 'ਚ ਆ ਕੇ ਤੁਹਾਨੂੰ ਅੰਗਰੇਜ਼ੀ ਸਿਖਾਇਆ ਕਰੂੰਗਾ, ਵੀ ਤੁਸੀਂ ਸਿੱਖਣ ਵਾਲੇ ਬਣੋ, ਤੁਹਾਨੂੰ ਮੈਂ ਆ ਕੇ ਅੰਗਰੇਜ਼ੀ ਸਿਖਾ ਦਿਆ ਕਰੂੰਗਾ, ਤੁਸੀਂ ਬੋਲਿਆ ਕਰੋ ਬਾਹਰ ਦੇ ਕਸਟਮਰ ਨਾਲ ਜਾ ਕੇ, ਤੇ ਤੁਸੀਂ ਉਹਨਾਂ ਨਾਲ ਇੰਗਲਿਸ਼ ਬੋਲੋਗੇ ਤੇ ਚਲੋ ਜੋਬ ਤੁਸੀਂ ਹੈਂਡਲ ਕਰ ਲਵੋਗੇ। ਤੇ ਉਹਨੂੰ ਮੈਂ ਜਦੋਂ ਅਸੀਂ ਘੁਲ ਮਿਲ ਗਏ, ਕਾਫੀ ਸਮੇਂ ਹੋ ਗਿਆ, ਤੇ ਮੈਂ ਉਹਨੂੰ ਪੁੱਛਦਾ ਹੁੰਦਾ ਸੀਗਾ, ਮੈਂ ਹੁਣ ਉਹਨੂੰ ਕਹਿੰਦਾ, ਮੈਂ ਕਿਹਾ ਸਰ ਤੁਸੀਂ ਦੱਸੋ ਵੀ ਕੰਮ ਦੇ ਵਿੱਚ ਵੀ ਕੁਛ ਮੇਰੇ ਕੋਲ ਗਲਤੀ ਤਾਂ ਨਹੀਂ ਹੁੰਦੀ, ਜਾਂ ਉੱਦਾਂ ਵੀ ਮੈਂ ਕਿਹਾ ਪੁੱਛਦਾ ਹੁੰਦਾ, ਦੱਸੋ ਵੀ ਮੇਰੇ ਵਿੱਚ ਕੀ ਗਲਤੀ ਹੈ, ਅਗਰ ਤੁਸੀਂ ਮੈਨੂੰ ਦੱਸੋਗੇ ਵੀ ਤੁਹਾਡੇ ਵਿੱਚ ਆਹ ਗਲਤੀ ਆ ਤੇ ਮੈਂ ਉਸ ਗਲਤੀ ਨੂੰ ਸੁਧਾਰ ਸਕਦਾ ਹਾਂ, ਪਰ ਜੇਕਰ ਕੋਈ ਦੱਸੇਗਾ ਨਹੀਂ ਤਾਂ ਬੰਦਾ ਆਪਣੀ ਗਲਤੀ ਨੂੰ ਸੁਧਾਰ ਸਕਦਾ ਹੀ ਨਹੀਂ।
ਨਹੀਂ।
ਸੋ ਇਸੇ ਤਰ੍ਹਾਂ ਸਾਨੂੰ ਇੱਕ ਦੂਜੇ ਕੋਲ, ਆਪਣੇ ਮਾਂ ਬਾਪ ਦੇ ਕੋਲੋਂ ਜਾਂ ਬੱਚਿਆਂ ਦੇ ਕੋਲੋਂ ਸਾਨੂੰ ਪੁੱਛਦੇ ਰਹਿਣਾ ਚਾਹੀਦਾ ਵੀ ਕੋਈ ਇੱਦਾਂ ਦੀ ਗੱਲ ਹੈਗੀ ਦੱਸੋ, ਵੀ ਅਸੀਂ ਉਹਦੇ ਉੱਤੇ ਕੰਟਰੋਲ ਕਰੀਏ, ਅਸੀਂ ਉਹਨਾਂ ਚੀਜ਼ਾਂ ਨੂੰ, ਮਾੜੀਆਂ ਗੱਲਾਂ ਨੂੰ ਅਸੀਂ ਆਪਣੇ ਵਿੱਚੋਂ ਕੱਢ ਦਈਏ ਤੇ ਚੰਗੀਆਂ ਗੱਲਾਂ ਨੂੰ ਅਸੀਂ ਆਪਣੇ ਵਿੱਚ ਲੈ ਲਈਏ। ਸੋ ਇਸ ਤਰ੍ਹਾਂ ਦੇ ਜਿਹੜਾ ਸਾਡੇ ਵਿੱਚ ਹੋਣਾ ਚਾਹੀਦਾ, ਅਸੀਂ ਪੁੱਛਣਾ ਚਾਹੀਦਾ ਇੱਕ ਦੂਸਰੇ ਨੂੰ, ਇੱਕ ਭਈ ਅਗਰ ਕੋਈ ਮੇਰੀ ਗੱਲ ਤੈਨੂੰ ਮਾੜੀ ਲੱਗਦੀ ਦੱਸ ਦੇ, ਮੈਂ ਉਹ ਸੁਧਾਰ ਲੈਂਦਾ। ਉਹਦੇ ਵਿੱਚ ਕੀ ਆ, ਇਹਦੇ ਵਿੱਚ ਕੋਈ ਸਾਡਾ ਘਾਟਾ ਨਹੀਂ। ਇੱਕ ਵਾਰੀ ਮੈਂ ਥੋਟ ਲਿਖਿਆ ਸੀਗਾ ਕਿ ਜਿਹੜਾ ਮਾਫੀ ਮੰਗਣ ਵਾਲਾ ਬੰਦਾ ਹੈ ਨਾ, ਜਿਹੜਾ ਮਾਫੀ ਮੰਗਦਾ ਆ, ਉਹ ਕਦੇ ਛੋਟਾ ਹੁੰਦਾ ਉਹ ਕਦੇ ਛੋਟਾ ਨਹੀਂ ਹੁੰਦਾ।
ਨਹੀਂ।
ਮਾਫੀ ਮੰਗਣ ਵਾਲਾ ਬੰਦਾ ਹਮੇਸ਼ਾ ਹੀ ਪ੍ਰਭੂ ਦੀ ਨਜ਼ਰ ਦੇ ਵਿੱਚ ਵੱਡਾ ਆ। ਤੇ ਦੂਜਿਆਂ ਲੋਕਾਂ ਵਿੱਚ, ਆਮ ਲੋਕਾਂ ਵਿੱਚ ਵੀ ਜਦੋਂ ਅਸੀਂ ਮਾਫੀ ਮੰਗਦੇ ਹਾਂ, ਕਹਿਣਾ ਯਾਰ ਚੰਗਾ ਬੰਦਾ, ਫਿਰ ਵੀ ਮਾਫੀ ਮੰਗ ਲਈ, ਉਹਦੀ ਗਲਤੀ ਨਹੀਂ ਸੀ ਪਰ ਫਿਰ ਵੀ ਮਾਫੀ ਮੰਗ ਲਈ।
ਸੋ ਇਸੇ ਤਰ੍ਹਾਂ ਅਸੀਂ ਜਿਹੜਾ ਆ ਉਹ ਇੱਕ ਦੂਸਰੇ ਪੁੱਛਦੇ ਰਹਿਣਾ ਚਾਹੀਦਾ। ਪ੍ਰਭੂ ਨੇ ਪੁੱਛਿਆ ਚੇਲਿਆਂ ਨੂੰ ਕਿ ਲੋਕੀ ਮੇਰੇ ਬਾਰੇ ਕੀ ਕਹਿੰਦੇ ਆ, ਤੇ ਕੀ ਕਿਹਾ ਲੋਕ ਚੇਲਿਆਂ ਨੇ ਪ੍ਰਭੂ ਦੇ ਬਾਰੇ? ਲੋਕੀ ਕੀ ਕਹਿੰਦੇ ਆ ਪ੍ਰਭੂ ਦੇ ਬਾਰੇ? ਕਿ ਕੋਈ ਲੱਗਦਾ ਯੂਹੰਨਾ ਫਿਰ ਜਿੰਦਾ ਹੋ ਕੇ ਵਾਪਸ ਆ ਗਿਆ ਆ। ਯੂਹੰਨਾ ਪ੍ਰਭੂ ਯਿਸੂ ਦੇ ਹੁੰਦਿਆਂ ਹੁੰਦਿਆਂ ਮਰ ਗਿਆ ਸੀਗਾ, ਉਹਨੂੰ ਕੁਰਬਾਨ ਕਰ ਦਿੱਤਾ ਸੀ, ਕੁਰਬਾਨੀ ਉਹਦੀ ਹੋ ਗਈ ਸੀਗੀ ਯੂਹੰਨਾ ਦੀ, ਸਿਰ ਵੱਢ ਦਿੱਤਾ ਗਿਆ ਸੀਗਾ। ਸੋ ਯੂਹੰਨਾ ਦੀ ਕੁਰਬਾਨੀ ਤੇ ਵੀ ਸਾਨੂੰ ਜਿਹੜਾ ਫਖਰ ਆ, ਰੱਬ ਦਾ ਧੰਨਵਾਦ ਕਰਨੇ। ਜੋ ਯੂਹੰਨਾ ਨੇ ਸੱਚ ਬੋਲਿਆ, ਯੂਹੰਨਾ ਨੇ ਸੱਚ ਨੂੰ ਲੁਕਾਇਆ ਨਹੀਂ, ਸੱਚ ਬੋਲਦਿਆਂ ਬੋਲਦਿਆਂ ਯੂਹੰਨਾ ਕੁਰਬਾਨ ਹੋ ਗਿਆ, ਤੇ ਪ੍ਰਭੂ ਯਿਸੂ ਮਸੀਹ ਵੀ ਸੱਚ ਬੋਲਦਿਆਂ ਬੋਲਦਿਆਂ ਕੁਰਬਾਨ ਹੋ ਗਿਆ। ਇਸ ਕਰਕੇ ਸਾਨੂੰ ਸੋਗ ਨਹੀਂ ਕਰਨਾ ਚਾਹੀਦਾ। ਸਾਨੂੰ ਕੀ ਕਰਨਾ ਚਾਹੀਦਾ? ਸਾਨੂੰ ਆਨੰਦਿਤ ਹੋਣਾ ਚਾਹੀਦਾ, ਸਾਡੇ ਪ੍ਰਭੂ ਦਾ ਧੰਨਵਾਦ ਕਰਨਾ ਚਾਹੀਦਾ ਕਿ ਐ ਖੁਦਾਵੰਦ, ਤੂੰ ਆਪਣੇ ਇਕਲੌਤੇ ਪੁੱਤਰ ਨੂੰ ਸਾਡੇ ਲਈ ਕੁਰਬਾਨ ਕਰ ਦਿੱਤਾ। ਤੇ ਪ੍ਰਭੂ ਯਿਸੂ ਮਸੀਹ ਮਰ ਗਿਆ ਸੀਗਾ ਪਰ ਫਿਰ ਜੀ ਉੱਠਿਆ, ਤੇ ਹੁਣ ਪ੍ਰਭੂ ਯਿਸੂ ਮਸੀਹ ਮਰਿਆ ਹੋਇਆ ਨਹੀਂ ਆ। ਬੋਲੋ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਜੀਵਤ ਆ, ਉਹ ਜੀਵਤ ਸੀ ਤੇ ਜੀਵਤ ਹੀ ਆ। ਇੱਕ ਮੈਂ ਦੁਬਈ ਵਿੱਚ ਪ੍ਰਚਾਰ ਕੀਤਾ ਸੀ ਆਪਣੇ ਚਰਚ ਵਿੱਚ, ਮੈਂ ਦੱਸਿਆ ਸੀਗਾ ਬਹੁਤੇ ਲੋਕੀ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਉਂਦੇ ਆ, ਤੇ ਕਈ ਵਾਰ ਜਨਮ ਦਿਨ ਤੋਂ ਬਾਅਦ ਫਿਰ ਅਸੀਂ ਮਾਰਚ ਅਪ੍ਰੈਲ ਵਿੱਚ ਪ੍ਰਭੂ ਯਿਸੂ ਮਸੀਹ ਦੇ ਦਿਨ ਨੂੰ, ਜਿਹੜਾ ਸ਼ਹੀਦੀ ਆਪਣੇ ਕੁਰਬਾਨੀਆਂ ਦੇ ਦਿਨ ਨੂੰ ਅਸੀਂ ਯਾਦ ਕਰਦੇ ਹਾਂ, ਗੁੱਡ ਫਰਾਈਡੇ ਕਹਿ ਕੇ, ਹੈ ਨਾ। ਸੋ ਪ੍ਰਭੂ ਯਿਸੂ ਮਸੀਹ ਕਹਿੰਦੇ ਪ੍ਰਭੂ ਯਿਸੂ ਮਸੀਹ ਗੁੱਡ ਫਰਾਈਡੇ ਵਾਲੇ ਦਿਨ ਜਿਹੜਾ ਸੀਗਾ ਉਹ ਮਰ ਗਿਆ। ਤੇ ਮੈਂ ਅਕਸਰ ਕਹਿੰਦਾ ਹੁੰਦਾ, ਉੱਥੇ ਮੈਂ ਪ੍ਰਚਾਰ ਵੀ ਕਈ ਵਾਰ ਕੀਤਾ ਕਿ ਪ੍ਰਭੂ ਯਿਸੂ ਮਸੀਹ ਨੂੰ ਕੋਈ ਮਾਰ ਸਕਦਾ ਨਹੀਂ। ਅੱਛਾ, ਪ੍ਰਭੂ ਯਿਸੂ ਮਸੀਹ ਮਰ ਕੇ ਕਿੰਨਾ ਚਿਰ ਮਰਿਆ ਰਿਹਾ, ਗਾਇਬ ਰਿਹਾ ਪ੍ਰਭੂ ਯਿਸੂ ਮਸੀਹ, ਸਾਨੂੰ ਪਤਾ ਨਹੀਂ ਲੱਗਾ, ਹੈ ਨਾ? ਨਹੀਂ ਨਾ, ਕਿਉਂਕਿ ਪ੍ਰਭੂ ਯਿਸੂ ਮਸੀਹ ਜਦੋਂ ਆਪਣੀ ਜਾਨ ਪ੍ਰਭੂ ਨੇ ਆਪਣਾ ਆਤਮਾ ਪਿਤਾ ਹੱਥਾਂ ਵਿੱਚ ਸੌਂਪ ਦਿੱਤਾ ਆ, ਹੈ ਨਾ, ਆਪਣਾ ਆਤਮਾ ਪਿਤਾ ਦੇ ਹੱਥਾਂ ਵਿੱਚ ਸੌਂਪ ਦਿੱਤਾ, ਉਸ ਤੋਂ ਬਾਅਦ ਪ੍ਰਭੂ ਯਿਸੂ ਮਸੀਹ ਕਿੱਥੇ ਚਲੇ ਗਏ ਆ? ਪਤਾਲ ਦੇ ਵਿੱਚ ਗਏ ਆ। ਬੋਲੋ ਹਾਲੇਲੂਇਆ। ਤੇ ਮਰੇ ਥੋੜ੍ਹੀ ਪ੍ਰਭੂ ਯਿਸੂ ਮਸੀਹ, ਸਰੀਰ ਵਿੱਚੋਂ ਆਤਮਾ ਨਿਕਲ ਗਿਆ ਤੇ ਆਤਮਾ ਕਿੱਥੇ ਚਲਾ ਗਿਆ? ਪਤਾਲ ਦੇ ਵਿੱਚ ਚਲਾ ਗਿਆ। ਉੱਥੇ ਵੀ ਜਾ ਕੇ ਪ੍ਰਭੂ ਯਿਸੂ ਮਸੀਹ ਨੇ ਮੁਨਾਦੀ ਕੀਤੀ ਹੈ, ਉੱਥੇ ਵੀ ਜਾ ਕੇ ਪ੍ਰਭੂ ਯਿਸੂ ਮਸੀਹ ਨੇ ਪ੍ਰਚਾਰ ਕੀਤਾ। ਤੇ ਫਿਰ ਪ੍ਰਭੂ ਯਿਸੂ ਮਸੀਹ ਮਰਿਆ ਕਿੱਥੇ ਆ? ਇਨਸਾਨਾਂ ਦੇ ਲਈ, ਲੋਕਾਂ ਦੇ ਲਈ, ਮਨੁੱਖਾਂ ਦੇ ਲਈ ਪ੍ਰਭੂ ਯਿਸੂ ਮਸੀਹ ਮਰਿਆ ਲੱਗਦਾ ਆ, ਪਰ ਪ੍ਰਭੂ ਯਿਸੂ ਮਸੀਹ ਸਦੈਵ ਹਮੇਸ਼ਾ ਹੀ ਜੀਵਤ ਆ। ਪ੍ਰਭੂ ਯਿਸੂ ਮਸੀਹ ਸ਼ਬਦ ਆ, ਤੇ ਸ਼ਬਦ ਕਦੇ ਮਰਦਾ? ਸ਼ਬਦ ਕਦੇ ਨਹੀਂ ਮਰਦਾ। ਪ੍ਰਭੂ ਯਿਸੂ ਮਸੀਹ ਕਦੇ ਨਹੀਂ ਮਰਿਆ। ਇਸ ਤਰ੍ਹਾਂ ਯੂਹੰਨਾ ਲੋਕਾਂ ਦੇ ਵਾਸਤੇ ਭਾਵਾਂ ਦੀ ਮਰ ਗਿਆ, ਠੀਕ ਹੈ ਨਾ, ਪਰ ਯੂਹੰਨਾ ਵਰਗਾ ਨਬੀ ਬਾਈਬਲ 'ਚ ਲਿਖਿਆ ਆ ਕਿ ਜਿੰਨਿਆਂ ਨੇ ਮਾਂ ਦੇ ਪੇਟ ਤੋਂ ਜਨਮ ਲਿਆ ਉਹਨਾਂ ਸਭਨਾਂ ਦੇ ਵਿੱਚੋਂ ਯੂਹੰਨਾ ਸਭ ਤੋਂ ਵੱਡਾ ਆ। ਬੋਲੋ ਹਾਲੇਲੂਇਆ। ਯੂਹੰਨਾ ਸਭ ਤੋਂ ਵੱਡਾ ਆ ਜਿਨ੍ਹਾਂ ਨੇ ਮਾਂ ਦੇ ਪੇਟ ਤੋਂ ਜਨਮ ਲਿਆ। ਤੇ ਪ੍ਰਭੂ ਯਿਸੂ ਮਸੀਹ ਦੀ ਕਿਆ ਬਾਤ ਹੈ, ਪ੍ਰਭੂ ਯਿਸੂ ਮਸੀਹ ਯੂਹੰਨਾ ਤੋਂ ਵੀ ਵੱਡਾ ਹੀ ਵੀ ਲਿਖਿਆ ਆ। ਯੂਹੰਨਾ ਸਭ ਤੋਂ ਵੱਡਾ, ਪਰ ਇੱਥੇ ਯੂਹੰਨਾ ਤੋਂ ਵੀ ਵੱਡਾ ਇੱਕ ਆ, ਉਹ ਕੌਣ ਆ? ਪ੍ਰਭੂ ਯਿਸੂ ਮਸੀਹ। ਬੋਲੋ ਹਾਲੇਲੂਇਆ। ਸੋ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਪੁੱਛਿਆ ਤੇ ਲੋਕੀ ਮੇਰੇ ਬਾਰੇ ਵਿੱਚ ਕੀ ਕਹਿੰਦੇ ਆ? ਕੀ ਕਹਿੰਦੇ? ਦੁਬਾਰਾ ਪੜਾਂਗੇ।
ਉਹ ਬੋਲੇ, ਕਈ ਤਾਂ ਯੂਹੰਨਾ ਬਪਤਿਸਮਾ ਦੇਣ ਵਾਲਾ ਕਹਿੰਦੇ ਹਨ, ਅਤੇ ਕਈ ਏਲੀਆ, ਅਤੇ ਕਈ ਯਿਰਮੀਯਾਹ ਜਾਂ ਨਬੀਆਂ ਵਿੱਚੋਂ ਕੋਈ।
ਹਾਂਜੀ, ਹਾਂ ਹਾਂ, ਪੜ੍ਹੀਏ।
ਉਸਨੇ ਉਹਨਾਂ ਨੂੰ ਕਿਹਾ, ਪਰ ਤੁਸੀਂ ਮੈਨੂੰ ਕੀ ਕਹਿੰਦੇ ਹੋ ਜੋ ਮੈਂ ਕੌਣ ਹਾਂ?
ਹਾਂ, ਹਾਲੇਲੂਇਆ।
ਹਾਲੇਲੂਇਆ।
ਦੇਖੋ, ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਕੋਲੇ ਪੁੱਛ ਲੈਣਾ, ਤੁਸੀਂ ਕੀ ਸਮਝਦੇ ਆ ਕਿ ਮੈਂ ਕੌਣ ਆ? ਪ੍ਰਭੂ ਯਿਸੂ ਮਸੀਹ ਖੁਦ ਪੁੱਛਦੇ। ਦੂਜਾ ਸਵਾਲ ਹੈ ਪ੍ਰਭੂ ਯਿਸੂ ਮਸੀਹ ਦਾ ਚੇਲਿਆਂ ਨੂੰ। ਪਹਿਲਾ ਸਵਾਲ ਕੀ ਸੀਗਾ? ਲੋਕੀ ਮਨੁੱਖ ਦੇ ਪੁੱਤਰ ਬਾਰੇ ਕੀ ਕਹਿੰਦੇ ਆ? ਦੂਜਾ ਸਵਾਲ ਕੀ ਆ ਕਿ ਤੁਸੀਂ ਕੀ ਸੋਚਦੇ ਆ, ਕੀ ਸਮਝਦੇ ਆ ਕਿ ਮੈਂ ਕੌਣ ਆ? ਆਪਾਂ ਯੂਹੰਨਾ ਦੇ ਬਾਰੇ ਸਿੱਖਿਆ ਆ ਕਿ ਯੂਹੰਨਾ, ਲੋਕੀ ਕਈ ਕਹਿੰਦੇ ਵੀ ਯੂਹੰਨਾ ਆ ਤੇ ਕਈ ਕਹਿੰਦੇ ਐਲੀਆ ਆ, ਹੈਨਾ। ਇੱਥੋਂ ਆਪਾਂ ਸਟਾਪ ਕਰਦੇ ਹਾਂ ਯੂਹੰਨਾ ਤੋਂ, ਉਸ ਤੋਂ ਬਾਅਦ ਅਗਲੇ ਹਫ਼ਤੇ ਆਪਾਂ ਸਿੱਖਾਂਗੇ। ਮੈਂ ਤੁਹਾਨੂੰ ਇਸ ਹਿੱਸੇ ਵੱਲ ਅੱਗੇ ਲੈ ਕੇ ਜਾਣਾ ਚਾਹੁੰਦਾ, ਜਿਹੜਾ ਆਪਣਾ ਸਬਜੈਕਟ ਆ, ਉਹ ਸਬਜੈਕਟ ਸਾਡਾ ਕੀ ਆ? ਪ੍ਰਭੂ ਯਿਸੂ ਮਸੀਹ ਦੇ ਚੇਲਿਆਂ ਨੂੰ ਕੀ ਕਿਹਾ, ਦੁਬਾਰਾ ਪੜਾਂਗੇ ਜਿਹੜੀ ਆਇਤ ਪੜ੍ਹੀ।
ਉਸਨੇ ਉਹਨਾਂ ਨੂੰ ਕਿਹਾ,
ਉਸਨੇ ਉਹਨਾਂ ਨੂੰ ਕਿਹਾ, ਚੇਲਿਆਂ ਨੂੰ ਕਿਹਾ,
ਪਰ ਤੁਸੀਂ ਮੈਨੂੰ ਕੀ ਕਹਿੰਦੇ ਹੋ ਜੋ ਮੈਂ ਕੌਣ ਹਾਂ?
ਪਰ ਤੁਸੀਂ ਮੈਨੂੰ ਕੀ ਕਹਿੰਦੇ ਆ ਜੋ ਮੈਂ ਕੌਣ ਹਾਂ? ਬੋਲੋ ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਯਿਸੂ ਮਸੀਹ ਚੇਲਿਆਂ ਨੂੰ ਪੁੱਛਦੇ ਵੀ ਦੱਸੋ ਬਈ ਮੈਂ ਕੌਣ ਆ? ਲੋਕੀ ਤਾਂ ਕਹਿੰਦੇ ਆ ਨਾ ਵੀ ਇਹ ਯੂਹੰਨਾ ਆ, ਇਹ ਐਲੀਆ ਆ, ਇਹ ਯਰਮੀਆ ਆ, ਤੇ ਤੁਸੀਂ ਕੀ ਕਹਿੰਦੇ ਆ? ਤੁਸੀਂ ਦੱਸੋ ਵੀ ਤੁਸੀਂ ਕੀ ਕਹਿੰਦੇ ਮੈਨੂੰ? ਲੋਕੀ ਤਾਂ ਕਹਿੰਦੇ ਆ ਵੀ ਇਹ ਯਰਮੀਆ ਆ, ਯੂਹੰਨਾ ਆ ਤੇ ਐਲੀਆ ਆ, ਤੁਸੀਂ ਮੈਨੂੰ ਕੀ ਕਹਿੰਦੇ ਆ? ਜੇ ਪ੍ਰਭੂ ਆਪਾਂ ਨੂੰ ਪੁੱਛੇ ਵੀ ਤੁਸੀਂ ਦੱਸੋ ਮੈਂ ਕੌਣ ਆ, ਆਪਾਂ ਕੀ ਕਵਾਂਗੇ? ਕਿਉਂ ਅਲੀਸ਼ਾ, ਕੀ ਕਵਾਂਗੇ ਆਪਾਂ? ਪ੍ਰਭੂ ਪੁੱਛਦਾ ਵੀ ਦੱਸ ਅਲੀਸ਼ਾ ਬੇਟੀ ਮੈਂ ਕੌਣ ਆ, ਦੱਸ ਕੀ ਜੀ। ਪ੍ਰਭੂ ਤੈਨੂੰ ਪੁੱਛੇ ਵੀ ਕੀ ਜੀ ਦੱਸ ਤੂੰ ਮੈਂ ਕੌਣ ਆ, ਆਪਾਂ ਕੀ ਕਵਾਂਗੇ? ਪ੍ਰਭੂ ਤੂੰ ਕੌਣ ਆ?
ਤੂੰ ਦੱਸ, ਉਹ ਤਾਂ ਫਿਲਮ ਬਣਾਈ ਜਾਂਦੀ ਆ।
ਕੋਈ ਹੈ ਨਾ, ਸਾਨੂੰ ਪਤਾ ਹੋਣਾ ਚਾਹੀਦਾ ਪ੍ਰਭੂ ਕੌਣ ਆ। ਜਦੋਂ ਪ੍ਰਭੂ ਯਿਸੂ ਮਸੀਹ ਪਹਾੜ ਤੇ ਪ੍ਰਾਰਥਨਾ ਕਰਨ ਵਾਸਤੇ ਗਏ ਆ ਤੇ ਪ੍ਰਭੂ ਯਿਸੂ ਮਸੀਹ ਦੇ ਨਾਲ ਤਿੰਨ ਚੇਲੇ ਸੀਗੇ। ਪ੍ਰਭੂ ਯਿਸੂ ਮਸੀਹ ਦੇ ਤਿੰਨ ਚੇਲੇ ਸੀਗੇ ਤੇ ਉਸ ਜਗ੍ਹਾ ਦੇ ਉੱਤੇ ਇੱਕ ਆਕਾਸ਼ਬਾਣੀ ਇਹ ਕਹਿੰਦੀ ਹੈ ਕਿ ਇਹ ਮੇਰਾ ਪਿਆਰਾ ਪੁੱਤਰ ਹੈ, ਇਸ ਤੋਂ ਮੈਂ। ਪ੍ਰਭੂ ਯਿਸੂ ਮਸੀਹ ਕੌਣ ਆ ਭਲਾ?
ਇਹ ਮੇਰਾ ਪਿਆਰਾ।
ਪਰਮੇਸ਼ਵਰ ਦਾ ਪਿਆਰਾ ਪੁੱਤਰ ਆ। ਬੋਲੋ ਹਾਲੇਲੂਇਆ, ਹੈ ਨਾ। ਪ੍ਰਭੂ ਯਿਸੂ ਮਸੀਹ ਕੌਣ ਹੈ? ਪ੍ਰਭੂ ਯਿਸੂ ਮਸੀਹ ਆਪੇ ਪੁੱਛਦਾ, ਦੱਸੋ ਭਲਾ ਮੈਂ ਕੌਣ ਹਾਂ? ਸਾਨੂੰ ਪਤਾ ਹੋਣਾ ਚਾਹੀਦਾ ਕਿ ਪ੍ਰਭੂ ਯਿਸੂ ਮਸੀਹ ਕੌਣ ਹੈ। ਤੇ ਕਈ ਤਾਂ ਕਹਿੰਦੇ ਪ੍ਰਭੂ ਯਿਸੂ ਮਸੀਹ ਡਾਕਟਰ ਹੀ ਆ। ਕੀ ਕਹਿੰਦੇ ਆ? ਪ੍ਰਭੂ ਯਿਸੂ ਮਸੀਹ ਕੀ ਆ? ਡਾਕਟਰ ਹੀ ਆ ਨਾ। ਇਹਦੇ ਬਾਰੇ ਆਪਾਂ ਸਿੱਖਿਆ ਸੀ, ਸਿੱਖਿਆ ਪਹਿਲਾਂ ਆਪਾਂ ਪ੍ਰਭੂ ਯਿਸੂ ਮਸੀਹ ਡਾਕਟਰ ਆ। ਮੈਂ ਕਹਿੰਦਾ ਪ੍ਰਭੂ ਯਿਸੂ ਮਸੀਹ ਡਾਕਟਰ ਨਹੀਂ ਆ। ਕਈ ਲੋਕੀ ਮੰਨਦੇ ਆ ਡਾਕਟਰ, ਪਰ ਮੈਂ ਕੀ ਕਹਿੰਦਾ, ਪ੍ਰਭੂ ਯਿਸੂ ਮਸੀਹ ਮੈਨੂੰ ਪੁੱਛੇ ਭਈ ਤੂੰ ਦੱਸ, ਹੈ ਨਾ, ਵੀ ਪਾਸਟਰ ਅਸ਼ੋਕ ਤੂੰ ਦੱਸ ਬਈ ਮੈਂ ਕੌਣ ਆ, ਤੇ ਮੈਂ ਪ੍ਰਭੂ ਯਿਸੂ ਮਸੀਹ ਨੂੰ ਕੀ ਕਹੂੰਗਾ? ਇਹ ਪ੍ਰਭੂ ਜੀ ਲੋਕੀ ਕਹਿੰਦੇ ਤੂੰ ਡਾਕਟਰ ਆ, ਪਰ ਮੈਂ ਇੱਦਾਂ ਨਹੀਂ ਕਹਿੰਦਾ। ਮੈਂ ਕੀ ਕਹਿੰਦਾ ਕਿ ਪ੍ਰਭੂ ਯਿਸੂ ਮਸੀਹ ਡਾਕਟਰ ਨਹੀਂ ਆ। ਬੋਲੋ ਹਾਲੇਲੂਇਆ। ਅਗਲਾ ਹਿੱਸਾ ਅਸੀਂ ਜਿਹੜਾ ਆ ਅਗਲੇ ਹਫ਼ਤੇ ਸਿੱਖਾਂਗੇ। ਸੋ ਸਾਡਾ ਟਾਈਮ ਹੋ ਗਿਆ। ਸੋ ਅਸੀਂ ਸਿੱਖਾਂਗੇ ਕਿ ਪ੍ਰਭੂ ਯਿਸੂ ਮਸੀਹ ਕੌਣ ਹੈ। ਇਹ ਸਿੱਖਾਂਗੇ ਕਿ ਪ੍ਰਭੂ ਯਿਸੂ ਮਸੀਹ ਕੌਣ ਹੈ। ਪ੍ਰਭੂ ਨੇ ਕਿਹਾ, ਚੇਲਿਆਂ ਨੂੰ ਪੁੱਛਿਆ, ਤੁਸੀਂ ਦੱਸੋ ਬਈ ਮੈਂ ਕੌਣ ਆ। ਸੋ ਅਸੀਂ ਸਿੱਖਣਾ ਇਹ ਆ ਕਿ ਪ੍ਰਭੂ ਯਿਸੂ ਮਸੀਹ ਕੌਣ ਆ। ਸੋ ਇਹ ਨਵਾਂ ਸਬਜੈਕਟ ਜਿਹੜਾ ਅਸੀਂ ਲੈ ਕੇ ਆਏ ਹਾਂ ਸੰਗਤ ਦੇ ਵਿੱਚ, ਔਰ ਤਾਂ ਕਿ ਲੋਕਾਂ ਤੱਕ ਇਹ ਸੰਦੇਸ਼ ਪਹੁੰਚੇ ਕਿ ਪ੍ਰਭੂ ਯਿਸੂ ਮਸੀਹ ਕੌਣ ਹੈ। ਉਹਦੇ ਬਾਰੇ ਅਸੀਂ ਅਗਲੇ ਹਫ਼ਤੇ ਵੀ ਸਿੱਖਾਂਗੇ। ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਆਪਣੇ ਸਿਰਾਂ ਨੂੰ ਅਸੀਂ ਝੁਕਾਵਾਂਗੇ ਔਰ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਾਂਗੇ ਜੋ ਪਰਮੇਸ਼ਵਰ ਨੇ ਸਾਡੇ ਮਨ ਦੇ ਵਿੱਚ ਇਹ ਵਿਸ਼ੇ ਪਾਇਆ।